ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਟਾਈਮ ਹੋ ਗਿਆ 10:15 ਦਾ ਤੇ ਆਪਾਂ ਆਪਣੇ ਸਾਰੇ ਕੰਮ ਕਾਰ ਆ ਜਿਹੜੇ ਨਿਬੇੜ ਲਏ ਤੇ ਮੰਮੀ ਗਏ ਹੋਏ ਸੀਗੇ ਸੁਬਾਹ ਦੇ ਗੁਰਦੁਆਰਾ ਸਾਹਿਬ। ਇੱਕ ਮਿੰਟ ਪੁੱਤ, ਦਾ ਮਾੜਾ ਜਿਹਾ ਸੁਰਮਾ ਬੋਲਾ। ਤੇ ਪਾਲੀ ਨੂੰ ਆਪਾਂ ਕਰਤਾ ਫੋਨ ਤੇ ਪਾਲੀ ਆ ਰਹੀ ਹੈ ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਅੱਜ ਭੋਗ ਤੇ।
ਓਕੇ।
ਭੋਗ ਤੇ ਚੱਲਦੇ ਆਂ। ਨਾ ਆਹੇ ਖਰਾਬ ਹੋ ਗਿਆ ਆਪਣਾ ਡਰੈਸਿੰਗ ਟੇਬਲ ਸਾਰਾ। ਉੱਥੇ ਜਾ ਕੇ ਸੌਕਸ ਲਾ ਦਾਂਗੇ, ਸੌਕਸ ਪਾ ਲਾਂਗੇ। ਤੇ ਸ਼ਾਇਦ ਛੁੱਟੀ ਬਸ ਆਪਣੇ ਕੋਲੇ ਅੱਜ ਦੀ ਰਹਿ ਗਈ, ਆਪਾਂ ਨੂੰ ਤਾਂ ਜਾਣਾ ਹੀ ਪੈਣਾ ਸਕੂਲ। ਤੇ ਫਿਰ ਇਹ ਤੋਂ ਬਾਅਦ
ਤੇ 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 ਤੇ
ਤੇ ਫਿਰ ਅੱਜ ਇੱਕ ਮੈਂ ਆਪਦਾ ਸੂਟ ਵੀ ਜਿਹੜਾ ਵਰਕ ਕਰਨਾ ਦੇ ਕੇ ਆਉਂਗੀ, ਜੇ ਕੋਈ ਮੇਰੇ ਨਾਲ ਜੇ ਤੇ, ਹਾਂ, ਜੇ ਤੇਰੇ ਡੈਡੀ ਮੇਰੇ ਨਾਲ ਤੁਰੇ ਤਾਂ ਫਿਰ ਮੈਂ ਨਾਲੇ ਉੱਥੇ ਹੋਰ ਦੇਖ ਕੇ ਆਉਂਗੀ ਸੂਟ, ਤੁਹਾਨੂੰ ਦਿਖਾਵਾਂਗੇ ਭੈਣ ਕੋਲੇ ਕਿੱਦਾਂ ਕਿੱਦਾਂ ਦੇ ਜਿਹੜੇ ਸੂਟ ਹੈ ਤਿਆਰ ਕੀਤੇ ਪਏ ਆ।
ਜੇ ਤੇ ਜੇ ਤੇ ਤੇ ਜੇ
ਕਾਹਲੀ ਹੈ ਜਿਹੜੀ ਬਹੁਤ ਜ਼ਿਆਦਾ ਇਦੋਂ ਪਹਿਲਾਂ ਤਾਂ, ਕਿਉਂਕਿ ਮੈਂ ਰੋਟੀ ਬਣਾਉਣ ਲੱਗ ਗਈ, ਕਿਉਂਕਿ ਚਾਚਾ ਆਇਆ ਤੇ ਅੱਜ ਆਪਣੇ ਭੰਗੀ ਜਾਣੀ ਕਿ ਜਿਹੜੇ ਲੱਗੇ ਹੋਏ ਆ, ਉਹ ਨਹੀਂ ਆਏ, ਉਹ ਕਿਤੇ ਗਏ ਹੋਏ ਆ। ਫਿਰ ਵਿਚਾਰੀ ਮਾਸੀ ਜਿੰਦਾਬਾਦ, ਵਿਚਾਰੀ ਆ ਜਾਂਦੀ ਹੈ ਜਦੋਂ ਇਹਨੂੰ ਕਹਿ ਦਿੰਦੇ, ਮੈਂ ਕਿਹਾ ਮਾਸੀ ਆ ਜਾਏਗੀ, ਕਹਿੰਦੀ ਆ ਜਾਊਗੀ। ਫਿਰ ਮੈਂ ਉਹਨਾਂ ਨੂੰ ਰੋਟੀ ਬਣਾਈ, ਚਾਚੇ ਨੂੰ ਖੇਤ ਭੇਜਿਆ ਤੇ ਬੀਬੀ ਦੀ ਰੋਟੀ ਬਣਾਈ ਤੇ ਤੇਰੇ ਡੈਡੀ ਦੀ ਰੋਟੀ ਬਣਾਈ। ਤੇ ਹੁਣ ਫਿਰ ਮੈਂ ਹੋ ਗਈ ਵਿਹਲੀ। ਬਹੁਤ ਜ਼ਿਆਦਾ ਦੌੜ ਲੱਗੀ ਹੈ ਮੇਰੀ ਸੁਬਾਹ ਸੁਬਾਹ।
ਰੈਡੀ ਹੋ ਗਏ ਹਮ ਲੋਗ।
ਵਿੱਚ ਦੀ ਸੋਨੂ ਮੈਂ ਤਿਆਰ ਕਰਕੇ ਗਈ, ਸਿਰ ਵਾਹੇ, ਤੇ ਹੁਣ ਪਾਲੇ ਦੀ ਵੇਟ ਹੈ। ਪਾਲੇ ਨੂੰ ਕਹਿਤਾ ਮੈਂ, ਕਰਤੀ ਕਾਲ, ਮੈਂ ਕਿਹਾ ਵੀ ਭਾਈ ਆ ਜਾ।
ਰੈਡੀ ਹੋ ਗਏ ਹਮ ਲੋਗ।
ਯਾਰ ਆਹ ਰੰਗ ਆ ਨਾ ਜਿਹੜਾ, ਇਹ ਚੁੰਨੀਆਂ ਨੂੰ ਖਾ ਜਾਂਦਾ ਸੱਚੀ। ਮੇਰੇ ਆਹ ਸੂਟ ਤਾਂ ਮੈਂ ਬਠਿੰਡੇ ਲਿਆ ਸੀ, ਮੈਨੂੰ ਯਾਦ ਆ ਗਿਆ ਵੀ ਮੇਰੇ ਕੋਲੇ ਨਾ ਇਹੋ ਜਿਹਾ ਦੁਪੱਟਾ ਜਿਹੜਾ ਪਿਆ ਹੈਗਾ, ਤੇ ਫਿਰ ਮੈਂ ਕਿਹਾ ਚੱਲ ਆਪਾਂ ਬਚਤ ਕਰੀਏ ਪੈਸਿਆਂ ਦੀ, ਦੁਪੱਟੇ ਦੀ, ਤੇ ਫਿਰ ਮੈਨੂੰ ਇਹ ਵਾਲਾ ਸੂਟ ਹੀ ਲੈ ਲਿਆ ਸੀਗਾ ਮੈਂ। ਚੱਲ ਭੈਣ, ਠੰਡ ਬਹੁਤ ਹੈ।
ਅੱਛਾ, ਦੁਪੱਟਾ ਸਾਡੇ ਕੋਲ ਪਿਆ ਸੀ। ਤੇ ਸੋਹਣਾ ਲੱਗਦਾ ਤੁਹਾਡੇ ਸੂਟ।
ਸੋਹਣਾ ਲੱਗਦਾ ਹੈ।
ਯੈਸ।
ਲੋਸ਼ਨ ਕਿੱਥੇ ਹੋਰ ਲਾ ਲਗੇ ਜਿਹੜੇ ਲਾਉਣੇ ਆ, ਹੁਣ ਤਾਂ ਇੰਨੀ ਜ਼ਿਆਦਾ ਉਹ ਆ, ਸਕਿਨ ਜੀ ਡਰਾਈ ਵਾਲੀ ਹੋਈ ਰਹਿੰਦੀ ਹੈ, ਵਿੱਚ ਹੀ ਭਸਮ ਹੀ ਹੋਈ ਜਾਂਦੀ, ਕਰੀਮ ਕਰੂਮ ਕਿੰਨੇ ਮਰਜ਼ੀ ਥੱਪੀ ਚੱਲ ਗਈ, ਖੁਸ਼ਕੀ ਜੀ ਪਸੰਦ ਨਹੀਂ। ਤੁਸੀਂ ਪਤਾ ਨਹੀਂ ਕਿਹੋ ਜਿਹਾ ਜਿਹੜਾ ਲੋਸ਼ਨ ਲਾਉਣੇ ਭੁੱਲ ਜਾਂਦੇ ਹੋਵੋਗੇ। ਪਾਲੇ ਗੁਰ ਪੁੱਤ ਨੂੰ ਕਾਲ ਲਾ।
ਓਕੇ ਮੰਮਾ।
ਮਾਸੀ ਵਿਚਾਰੀ ਲੱਗੀ ਪਈ ਹੈ ਡਿਊਟੀ ਤੇ, ਉਧਰ ਬਾਬਾ ਬੇਨਤੀ ਬੋਲੀ ਜਾਂਦਾ ਕਿ ਭੋਗ ਦੀ ਬਿਲਕੁਲ ਤਿਆਰੀ। ਮਾਸੀ ਤੂੰ ਵੀ ਆ ਜਾਂਦੀ। ਆ ਜਾਣੀ? ਚਲ ਕੱਪੜੇ ਬਦਲ ਕੇ ਆ ਜੀ। ਚੱਲ ਚੱਲ ਗਏ।
ਕਾਪੀਆਂ, ਕਿਤਾਬਾਂ, ਗੱਤੇ, ਪੁਰਾਣੇ ਟੈਟ।
ਤੇਰੇ ਵੱਲੋਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ, ਟਾਈਮ ਹੋ ਗਿਆ 12:30 ਦਾ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀ। ਫੇਰ ਉਹੀ ਕੰਮਕਾਰ ਆਪਦੇ ਸਟਾਰਟ ਕਰ ਲਏ ਸੀਗੇ, ਯਾਨੀ ਕਿ ਕੱਪੜਿਆਂ ਦਾ। ਅੱਜ ਧੋ ਲਈਏ, ਸ਼ਾਇਦ ਕੱਲ ਨੂੰ ਜਾਣਾ ਸਕੂਲ।
ਉੱਥੇ ਜਾਂਦੇ ਉਹ ਟੋਪੀ ਆ ਸਾਹਮਣੇ।
ਨੀ ਬੀਬੀ ਰਾਣੀਏ, ਕੱਲ ਨੂੰ ਸਕੂਲ ਜਾਣਾ ਹੈ ਮੈਨੇ।
ਹਾਂ ਹਾਂ, ਮੈਂ ਜਾ ਨਹੀਂ ਕਰੇ।
ਤੂੰ ਚਾਵੜੀ ਬੀਬੀ ਮੈਨੂੰ ਪਰਸੋਂ ਕਹਿੰਦੀ ਛੱਡ ਪਰੇ ਤੇ ਸਕੂਲ ਨਾ ਜਾ, ਛੱਡ ਪਰੇ, ਕਹਿੰਦੀ ਜਵਾਬ ਦੇ ਦੇ।
ਹਾਂ, ਤੂੰ ਛੱਡ ਪਰੇ, ਮੈਂ ਜਾ ਵੜੂੰ।
ਮੈਂ ਕਿਹਾ ਲੈ ਕੁੜੀ, ਸਕੂਲ ਬਿਨਾ ਕਿਆ ਬਣਤਾ ਹੈ।
ਕੌਣ ਆ ਮੈਂ? ਦੇਖੀ ਮੋੜੇ ਪਿੱਛੇ।
ਕੀ ਕਹਿ ਰਹੇ ਸੀ ਤੁਸੀਂ? ਹਾਏ ਮੈਂ ਦੇਖ ਲਾ ਕੱਲ ਬੁਰਸ਼ ਨਾਲ ਐਡੀ ਸੋਹਣੀ ਗਾਂ ਨਵਾਈ ਸੀਗੀ।
ਇਹ ਗੋਹਾ ਹੀ ਬਾਹਲਾ ਲਾਉਂਦੀ ਆ।
ਮੈਂ ਕਿਹਾ ਮੈਂ ਉਹ ਲਿਆਇਆ ਸੀਗਾ ਗਾਈਆਂ ਵਾਸਤੇ, ਇੱਕ ਤਾਂ ਡੀਵਾਰਮਿੰਗ ਵਾਸਤੇ ਗੋਲੀਆਂ ਤੇ ਇਹਦੇ ਵਾਸਤੇ ਪਾਊਡਰ,
ਹਾਂ ਓਕੇ।
ਬਾਡੇ ਨਹੀਂ ਕਿੱਲੀ ਕੇ ਬਾਂਡੇ ਬਣਾ ਦੀ ਬਾਡੇ ਦੇ।
ਆ ਜੋ ਕਿਸੇ ਭੈਣ ਭਰਾ ਨੂੰ ਕਈ ਵਾਰੀ ਨਹੀਂ ਪਤਾ ਹੁੰਦਾਗਾ ਪਸ਼ੂਆਂ ਦੀ ਕੇਅਰ ਬਾਰੇ, ਤੇ ਤੁਸੀਂ ਸਾਡੇ ਡਾਕਟਰ ਸਾਹਿਬ ਤੋਂ ਤੁਸੀਂ।
ਇਹਦੇ ਵਾਸਤੇ ਪਾਊਡਰ। ਆਹੋ, ਆਪਾਂ ਕਿਹੜੇ ਵੱਡੇ ਡਾਕਟਰ ਆ ਗਏ, ਆਪਾਂ ਤਾਂ ਬਸ ਇੰਨਾ ਵੀ ਚੱਲ ਉਨੀ ਕੁ ਹੈਗੀ ਆ ਨੌਲੇਜ। ਤੇ ਐਤਕੀ ਬੈਟਾ ਮੈਚ ਅੱਗੇ ਆਪਾਂ ਦੇ ਦਿੰਦੇ ਹੁੰਦੇ ਆ, ਡੇਢ ਕੁ ਮਹੀਨਾ ਰਹਿੰਦੇ ਪਹਿਲਾਂ, ਪੌਣੇ ਕੁ 2 ਮਹੀਨੇ, ਜਿਹੜੀ ਜਰਸੀ ਸੂਣ ਵਾਲੀ ਆ ਉਹਨੂੰ ਉਦੋਂ ਬੈਟਾ ਮੈਚ ਐਤਕੀ ਦਿੱਤਾ ਨਹੀਂ ਗਿਆ ਗਾ।
ਹਾਂ, ਅੱਛਾ, ਜਾਣੀ ਕਿ ਜਿਹੜੀ ਜਰਸੀ ਸੂਣ ਵਾਲੀ ਆ। ਓਕੇ,
ਤੇ ਫਿਰ ਉਹ ਮੈਂ ਡਾਕਟਰ ਨਾਲ ਗੱਲ ਕੀਤੀ, ਮੈਂ ਕਿਹਾ ਵੀ ਦਿੱਤਾ ਨਹੀਂ ਗਿਆ।
ਠੀਕ ਹੈ, ਠੀਕ ਹੈ,
ਉਹ ਮੈਨੂੰ ਆਂਦਾ, ਕਹਿੰਦਾ ਵੀ ਚੱਲ ਤੂੰ ਐਂ ਕਰ, ਆਹ ਦੇ ਦੇ ਪ੍ਰੀ ਐਚ, ਇਹ ਵਧੀਆ ਤਾਕਤ ਵਾਲਾ, ਚੱਲ ਲੇਵਲ ਲੂਵਲ ਵਾਸਤੇ ਵੀ, ਸਾਰੇ ਕਾਸੇ ਵਾਸਤੇ ਹਨਾ, ਇਹ ਚ ਵਿਟਾਮਿਨ ਵਗੈਰਾ ਹੈਗੇ ਆ।
ਠੀਕ ਹੈ। ਇੱਧਰ ਫੋਟੋ ਕਰ ਦਿਓ ਮਾੜੀ ਜੀ, ਕੋਈ ਭੈਣਾਂ ਮੇਰੇ ਵਰਗੀਆਂ ਜ਼ਿਆਦੇ ਇਹ ਪਸ਼ੂ ਰੱਖਣ ਦੀਆਂ ਚਾਹਵਣ, ਮੈਂ ਥੋੜੀ ਜ਼ਿਆਦੇ ਪਸ਼ੂ ਰੱਖਣ ਦੀ ਚਾਹਵਣ। ਇੱਕ ਮਿੰਟ ਮੈਂ ਪਿੱਕੇ ਕਰ ਲੈਣੀ ਆ ਬੇਟੇ, ਪਾਸੇ ਆਈ। ਓਕੇ
ਤੇ ਆਹ ਲਿਆਂਦਾ ਮੈਂ ਨਿੱਕੀ, ਇਹ ਆਪਾਂ ਨੂੰ ਮਿਲਿਆ 200 ਰੁਪਏ ਕਿੱਲੋ।
ਓਕੇ, ਤਾਂ ਠੀਕ ਹੈ।
ਆ ਗੋਲੀਆਂ ਕਿਹਦੀਆਂ?
ਇਹ ਕਿਲੋ ਦਾ ਪੈਕਟ ਹੈ ਇਹ। ਇਹ ਉਹਨੂੰ ਦੇਣਾ ਹੈਗਾ ਸੂਈ ਵੀ ਨੂੰ, ਜਿਹੜੀ ਵੀ ਤਾਕਤ ਅੰਦਰੋਂ ਵਿਟਾਮਿਨ ਵਗੈਰਾ ਹੀ ਆ ਇਹਦੇ ਵਿੱਚ ਵੀ।
ਇਹ ਸੂਈ ਹੋਈ ਹੈ ਜਾਨੀ ਕਿ ਗਾਂ।
ਤੇ ਆਹ ਗੋਲੀਆਂ ਡੀਵਾਰਮਿੰਗ ਵਾਸਤੇ ਆ। ਇਹ ਤਾਂ ਜਿਹੜੀਆਂ ਹੁਣ ਮੰਨ ਲਾ ਵੀ ਜਿਵੇਂ ਆਹ ਸੂਈ ਵੀ ਆ ਤੇ ਜਾਂ ਹਜੇ 3-3 4-4 ਮਹੀਨੇ ਦੀਆਂ ਗੱਭਣਾਂ ਗਾਈਆਂ, ਉਹਨਾਂ ਨੂੰ ਦੇਣੀ ਆ। ਤੇ ਆਹ ਹੈਗੀ ਆ ਜੀ ਨਿੱਕੀ ਵੱਛੀ ਵਾਸਤੇ, ਇਹ ਅੱਧੀ ਅੱਜ ਦੇਣੀ, ਅੱਧੀ 15 ਦਿਨਾਂ ਬਾਅਦ ਦੇਣੀ ਆ।
ਓਕੇ।
ਠੀਕ ਹੈ ਨਾ?
ਹਾਂਜੀ, ਜੇ ਕਿਸੇ ਭੈਣ ਭਰਾ ਨੂੰ ਕੋਈ ਇਹ ਜਾਨੀ ਕਿ ਜਾਣਕਾਰੀ ਚਾਹੀਦੀ ਸੀਗੀ ਨਾ।
ਇੰਨਾ ਬਸ ਪਸ਼ੂਆਂ ਦਾ ਵੀ ਕੰਮ ਸੌਦਾ ਮਹਿੰਗਾ ਹੀ ਹੋਇਆ ਪਿਆ। ਦੇਖ ਲਾ ਵੀ ਆਹ ਸਮਾਨ ਹੀ ਆਇਆ, ਇਹ ਸਮਾਨ 1350 ਰੁਪਏ ਦਾ ਆਇਆ।
ਮਹਿੰਗੇ ਜੇ ਆਪਾਂ ਇੱਕ ਇੱਕ ਚੀਜ਼ ਗਿਣਨ ਲੱਗ ਜਾਈਏ ਨਾ ਤੇ ਕੋਈ ਪਸ਼ੂ ਨਾ ਰੱਖੇ
ਪਸ਼ੂਆਂ ਚੋਂ ਬਚਦਾ ਕੁਛ ਨਹੀਂਗਾ, ਬਚਦਾ ਕਾਸੇ ਚੋਂ ਵੀ ਕੁਛ ਨਹੀਂ ਯਾਰ, ਮੈਨੂੰ ਤਾਂ ਲੱਗਦਾ ਕੋਈ ਬਚਦਾ ਖੇਤੀ ਚੋਂ ਕਿਹੜਾ ਕੋਈ ਬਚਦਾ।
ਤੇ ਪਰ ਸਰਦਾ ਨਹੀਂ। ਖੇਤੀ 'ਚ ਕਿਹੜਾ ਬਚਦਾ, ਕਾਸੇ 'ਚ ਕੁਛ ਨਹੀਂ ਬਚਦਾ, ਪਰ ਆਪਾਂ ਇਹ ਕੰਮ ਹੈ ਜਿਹੜੇ ਕਰਨਾ ਹੀ ਸਰਦਾ ਕਰੇ ਬਿਨਾ।
ਮੈਨੂੰ ਐਂ ਕਰੋ ਤੁਸੀਂ ਨਾ ਗੁੜ ਦੇ ਤਿੰਨ ਚਾਰ ਡਲੇ ਦਿਓ ਕੱਢ ਕੇ ਮੈਨੂੰ, ਮੈਂ ਗਾਈਆਂ ਨੂੰ ਪਹਿਲਾਂ ਗੁੜ ਚਾਰ ਦਿਆਂ।
ਉਹ ਤਾਂ ਮੈਂ ਡਲੇ ਤੇ ਦੇਣੀ। ਮੇਰੀ ਗੱਲ ਸੁਣ ਲਓ, ਚਾਹ ਬਣ ਗਈ ਤੇ ਚਾਹ ਪੀ ਕੇ ਆਪਾਂ ਜਾਣਾ। ਮੇਰੇ ਕੋਲੇ ਸਿਰਫ ਅੱਜ ਦਾ ਟਾਈਮ ਹੀ ਆ।
ਚੱਲ ਆਉਣੇ ਆ ਫਿਰ, ਚੱਲ ਫਿਰ ਛੇਤੀ ਜਾ ਆਉਣੇ ਆ ਫਿਰ।
ਪਹਿਲਾਂ ਜਾ ਆਇਓ ਨਾ, ਫਿਰ ਮੈਂ ਕੱਪੜੇ ਵਗੈਰਾ ਆ ਕੇ ਚੇਂਜ ਕਰੂੰ।
ਮੈਂ ਵੀ ਨਹਾਉਣਾ ਅੱਜ, ਨਹਾਉਣਾ।
ਕੋਈ ਗੱਲ ਨਹੀਂ।
ਮੈਨੂੰ ਗੁੜ ਦਿਓ ਤਿੰਨ ਚਾਰ ਡਲੇ ਕੱਢ ਕੇ।
ਗੁੜ ਤਾਂ ਮੈਨੂੰ ਤਾਂ ਲੱਗਦਾ ਮਾੜਾ ਮੋਟਾ ਹੀ ਰਹਿ ਗਿਆ ਆਪਣੇ।
ਚੱਲ ਫਿਰ ਲੈ ਆਵਾਂਗੇ ਅੱਜ
ਖਾਂਦੀ ਨਹੀਂ,
ਖਾਂਦੀ ਐ।
ਗੁੜ। ਗਾਂ ਤਾਂ ਲੱਗ ਗਿਆ।
ਤਾਂ ਅੱਗੇ ਲੱਗ ਗਿਆ।
ਧੁੱਪ ਨਿਕਲੀ, ਭੱਜ ਕੇ ਰੱਖਿਆ ਕਿ ਮੋਟਰਸਾਈਕਲ ਤੇ ਲੱਗੂਗੀ ਠੰਡ। ਟੋਪੀ ਤੁਹਾਡੀ ਇੱਥੇ ਸੀਗੀ। ਚੰਗਾ ਬੀਬੀ, ਬਾਏ। ਇਹਨੂੰ ਕੀ ਹੋ ਗਿਆ ਫੋਨ ਨੂੰ?
ਇੱਕ ਟੋਪੀ ਮੈਂ ਉਹੀ ਲੈਣੀ ਆ ਉਹਨੂੰ ਮੈਂ ਲਿਆਉਂ, ਤੂੰ ਕਾਹਨੂੰ ਲਿਆ ਕੇ ਦਿੰਨੀ ਆ?
ਉਦੋਂ ਮੈਂ ਲਿਆਉਣੀ ਭੁੱਲ ਗਈ ਤੁਹਾਡੇ ਵਾਸਤੇ ਕੈਪ। ਕਾਹਨੂੰ ਤੁਹਾਨੂੰ ਕਦੇ ਚੀਜ਼ਾਂ ਲਿਆ ਕੇ ਦਿੱਤੀਆਂ ਮੈਂ।
ਹਾਂ
ਚਲੋ ਜੀ। ਕਿਵੇਂ?
ਭੱਗ ਲੈ।
ਇਹ ਤਾਂ ਆਪਣਾ ਕਾਰਡ ਮੈਂਸ਼ਨ ਕਰ ਦਿਓ।
ਲਓ ਜੀ, ਆਪਾਂ ਭੈਣ ਕੋਲੇ ਪਹੁੰਚ ਗਏ ਸੀ ਤੇ ਇੱਕ ਸੂਟ ਹੈ ਜਿਹੜਾ ਲੱਗਿਆ ਹੋਇਆ, ਜਾਣੀ ਕਿ ਰੈਡੀ ਹੋ ਰਿਹਾ, ਪਸ਼ਮੀਨੇ ਉੱਪਰ ਹੈ ਦੀਦੀ।
ਹਾਂਜੀ।
ਤੇ ਮੈਂ ਆਪਣਾ ਲੈ ਕੇ ਆਈ ਸੀਗੀ ਆਹ ਵਾਲਾ ਸੂਟ ਬਲੈਕ ਵੈਲਵਟ ਦਾ।
ਲਿਆ ਕਾਰਡ
ਆਹ ਵਾਲਾ ਭੈਣ ਦਾ ਕਾਰਡ ਹੈ, ਹਰਮਨ ਬੁਟੀਕ ਹੈ। ਵੈਸੇ ਮੈਂ ਪਹਿਲਾਂ ਵੀ ਬਹੁਤ ਵਾਰੀ ਭੈਣ ਬਾਰੇ ਦੱਸਿਆ, ਭੈਣ ਦਾ ਹੈਗਾ ਫੋਨ ਨੰਬਰ। ਜੇਕਰ ਕਿਸੇ ਨੂੰ ਸੂਟ ਵਗੈਰਾ ਰੈਡੀ ਕਰਵਾਉਣੇ ਆ, ਜਿਵੇਂ ਆਹ ਭੈਣ ਕੋਲੇ ਜਿਹੜੇ ਸੂਟ ਹੈ ਇਹ ਰੈਡੀ ਕੀਤੇ ਪਏ ਆ, ਤਾਂ ਤੁਸੀਂ ਭੈਣ ਦੇ ਨਾਲ ਸੰਪਰਕ ਕਰ ਸਕਦੇ ਹੋ। ਆਹ ਰੈਡੀ ਕੀਤੇ ਹੋਏ ਵੀ ਜੇਕਰ ਤੁਹਾਨੂੰ ਕੋਈ ਪਸੰਦ ਹੈ ਨਾ ਲੈ ਸਕਦੇ ਹੋ, ਤੇ ਜਾਂ ਕੋਈ ਵੀ ਸੂਟ ਤੁਸੀਂ ਰੈਡੀ ਕਰਵਾਉਣਾ ਤਾਂ ਕਰਵਾ ਸਕਦੇ ਆ। ਦੇਖੋ ਕਿੱਡਾ ਸੋਹਣਾ ਸੂਟ ਹੈ, ਕਿੱਡੀ ਸੋਹਣੀ ਵਰਕ ਹੈ, ਪਸ਼ਮੀਨੇ ਉੱਪਰ ਵਰਕ ਕੀਤੇ ਹੋਏ ਆ।
ਬਾਕੀ ਹੈਂਡ ਵਰਕ ਬਾਰੇ ਦੱਸ ਦਿਓ ਜੀ ਆਪਣਾ।
ਹਾਂਜੀ, ਹੈਂਡ ਵਰਕ ਵੀ ਜਾਣੀ ਕਿ ਦੀਦੀ ਜਿਹੜੇ ਸੂਟ ਹੈ ਰੈਡੀ ਕਰਦੇ ਨੇ। ਕਿਸੇ ਵੀ ਤਰ੍ਹਾਂ ਦਾ ਜਾਣੀ ਕਿ ਤੁਸੀਂ ਡਿਜ਼ਾਈਨ ਹੈ ਜਿਹੜਾ ਆਪਦਾ ਦੀਦੀ ਨੂੰ ਦਿਖਾ ਕੇ ਆਪਣੇ ਸੂਟ ਰੈਡੀ ਕਰਵਾਉਣੇ ਤਾਂ ਤੁਸੀਂ ਕਰਵਾ ਸਕਦੇ ਹੋ। ਫੋਨ ਨੰਬਰ ਆਪਾਂ ਇੱਕ ਵਾਰੀ ਹੋਰ ਦੱਸ ਦਾਂਗੇ। ਦੀਦੀ ਆ ਵੀ ਪਸ਼ਮੀਨੇ 'ਚ ਹੀ ਹੈ, ਆਹ ਵਾਲੇ ਡੱਬਿਆਂ ਜਿਹੇ ਵਾਲੇ ਹਨਾ?
ਹਾਂਜੀ ਹਾਂਜੀ।
ਆਹ ਵਾਲਾ ਵਰਕ ਕਿਤੇ ਕਾਟਨ ਦਾ?
ਹੂੰ ਹੂੰ।
ਠੀਕ ਹੈ।
ਇਹ ਕੀ ਪੌਂਚਾ ਵਰਕ ਆਹ ਕੀ ਕੱਪੜਾ ਹੈ ਜੀ?
ਇਹ ਸ਼ਿਮਰ।
ਅੱਛਾ, ਸ਼ਿਮਰ ਹੈ ਵੀ। ਆ ਵੀ ਸ਼ਿਮਰ 'ਚ ਵਰਕ ਕੀਤਾ ਹੋਇਆ ਹਨਾ?
ਹਾਂਜੀ।
ਬਹੁਤ ਸੋਹਣਾ ਸੂਟ ਹੈ ਵੀ। ਇਹ ਵੈਲਵਟ ਦੇ ਵਿਦ ਸਟਾਲ ਹਨ ਇਹਨਾਂ ਦੇ ਤੇ ਨਾਲ।
ਹਾਂਜੀ।
ਠੀਕ ਹੈ। ਲਓ ਜੀ, ਟਾਈਮ ਹੋ ਗਿਆ 4:15 ਦਾ ਤੇ ਹਾਏ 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 ਹਾਏ, ਗਰਮੀ ਦਾ ਮਹੀਨਾ ਬਣਾ ਰੱਖਿਆ। ਮੈਂ ਲਾਏ ਸੀਗੇ ਅੱਜ ਹੁਣ ਪੋਚੇ, ਹੁਣ ਲਾਏ ਸੀ ਪੋਚੇ ਕਿਉਂਕਿ ਸਵੇਰ ਗੁਰਦੁਆਰਾ ਸਾਹਿਬ ਚਲੇ ਗਏ ਸੀ, ਆ ਕੇ ਫਿਰ ਮੈਂ ਉਧਰ ਸੂਟ ਫੜਾਉਣ ਚਲੀ ਗਈ, ਫਿਰ 2 ਵਜੇ ਸਹੀ ਆਈ, 3, 3:15 ਵਜੇ ਤੱਕ ਮੈਂ ਕੱਪੜੇ ਧੋਤੇ। ਨਾਲੇ ਅੱਜ ਮੇਰਾ ਬਲੌਗ ਹੋ ਗਿਆ ਲੇਟ। ਮੈਂ ਕਿਹਾ ਵੀ ਅੱਜ ਕਿਹੜਾ ਢੰਗ ਨਾਲ ਪੋਚੇ ਲਾ ਦਾਂ, ਮੁੜ ਕੇ ਫੇਰ ਸਕੂਲ ਬਸ ਫੇਰ ਤਾਂ ਉਹੀ ਕੁਛ। ਸ਼ਾਮ ਨੂੰ ਆ ਕੇ ਜਿਹੜੇ ਕੱਪੜੇ ਕੁੱਪੜੇ ਧੋਇਆ ਕਰੂੰ। ਹੁਣ ਤਾਂ 2-3 ਦਿਨ ਧੋਏ ਨਹੀਂ ਕਰਦੀ ਕਿਉਂਕਿ ਸੁੱਕਦੇ ਨਹੀਂ ਕਰਦੇ। ਹੁਣ ਦੇਖੋ ਤਾਰਾਂ ਭਰ ਗਈਆਂ, ਕੱਲ੍ਹ ਨਹੀਂ ਧੋਤੇ ਸੀਗੇ ਤੇ ਇੱਕ ਦਿਨ ਵਿੱਚ ਦੀ ਇੰਨੇ ਜ਼ਿਆਦਾ ਕੱਪੜੇ ਹੋ ਜਾਂਦੇ ਆ। ਉਧਰ ਬੀਬੀ ਤੇ ਬਾਪੂ ਆਏ ਹੋਇਆ। ਇੱਕ ਭੈਣ ਪੁੱਛਦੀ ਸੀ ਕਿ ਜਿਹੜੇ ਬਜ਼ੁਰਗ ਆਉਂਦੇ ਹੁੰਦੇ ਨੇ ਤੁਹਾਡੇ ਕੀ ਲੱਗਦੇ ਨੇ? ਇਹ ਸਾਡੇ ਦਾਦਾ ਜੀ ਨੇ, ਜਾਣੀ ਕਿ ਸਾਡੇ ਜਿਹੜੇ ਸਕੇ ਦਾਦਾ ਜੀ ਉਹਨਾਂ ਦੇ ਭਰਾ ਗੇ, ਬਾਪੂ ਆ, ਦਾਦਾ ਜੀ ਬਣੇ। ਤੇ ਇਹਨਾਂ ਦੀ ਆਦਤ ਹਾਸੀ ਮਜ਼ਾਕ ਦੀ ਜ਼ਿਆਦਾ ਆ। ਬੀਬੀ ਕੋਲੇ ਬੈਠੇ ਸੀ ਉੱਥੇ ਦਿਓਰ ਭਰਜਾਈ ਆ ਜਿਹੜੇ, ਹਾਸੀ ਮਜ਼ਾਕ ਇਹਨਾਂ ਦਾ ਚੱਲੀ ਜਾਂਦਾ ਸੀ, ਜਾਣੀ ਕਿ ਬੀਬੀ ਦਾ ਦਿਓਰ ਹੈ। ਤੇ ਹੁਣ ਇਹਨਾਂ ਨੂੰ ਅੱਜ ਟਾਈਮ ਦੇਖੋ, 4 ਵਜੇ ਚਾਹ ਬਣਾਈ ਆ। ਹੁਣ ਕੋਈ ਟਾਈਮ ਹੈ? ਘੰਟੇ ਨੂੰ ਤਾਂ ਰੋਟੀਆਂ ਬਣਨ ਲੱਗ ਜਾਂਦੀਆਂ, ਜਾਣੀ ਕਿ ਕਈ ਭੈਣ ਭਰਾਵਾਂ ਦੇ ਘਰੇ, ਪਰ ਸਾਡੇ ਤਾਂ ਹਾੜ ਸਿਆਲ ਕੰਮ ਲੇਟ ਹੀ ਚੱਲਦਾ। ਚਲੋ ਜੀ, ਹੁਣ ਫੜਾ ਦਈਏ ਚਾਹ ਉਹਨਾਂ ਨੂੰ, ਨਾਲੇ ਆਪ ਪੀ ਲਈਏ ਘੁੱਟ। ਫਿਰ ਉਹ ਤੋਂ ਬਾਅਦ ਫੇਰ ਜਿਹੜਾ ਧਾਰਾਂ ਦਾ ਜਿਹੜਾ ਟਾਈਮ ਹੋ ਜਾਊਗਾ। ਵੈਸੇ ਜਿਹੜੀ ਮੈਂ ਗਾਂ ਚੋਣੀ ਹੁੰਦੀ ਆ ਉਹਦਾ ਤੇ ਇੱਕ ਨਾਂ ਹੀ ਹੈਗਾ, ਬਹੁਤ ਘੱਟ ਹੁਣ ਤਾਂ, ਜਾਣੀ ਕਿ ਉਹ ਘੱਟ ਗਈ ਦੁੱਧ ਦੇਣੋਂ। ਚੱਲ ਨਹੀਂ ਭੈਣੇ, ਸਮਰੀਤ ਵਰਗੀਆਂ ਨਾ ਜਦੋਂ ਦੀਆਂ ਆਈਆਂ ਗੁਰਦੁਆਰਾ ਸਾਹਿਬ ਤੋਂ ਉੱਥੇ ਕੋਠੇ ਤੇ ਖੇਡੀ ਜਾਂਦੀਆਂ। ਉਹਨੂੰ ਦਿੰਦੀ ਆ ਪਤਾ ਪਹਿਲਾਂ ਤਾਂ ਮੈਂ। ਕਿੰਨਾ ਰੰਗ ਲੈ ਗਿਆ ਕੰਧਾਂ ਤੋਂ, ਹੋਰ ਹੀ ਲੱਗਣ ਲੱਗ ਗਈ।
ਤੇ ਰੱਖ ਦੇ।
ਇੱਕ ਦੋ ਦਿਨ ਰਹਿੰਦੇ ਬਸ ਮੁੜ
ਜੇ ਕਿਸੇ ਦੇ ਜਾਣਾ ਵਾ, ਮਰ ਗਏ ਠਰ ਗਏ ਤੇ ਬਾਹਰ ਚ ਖੜ ਕੇ ਆਵਾਜ਼ ਦੇ ਦੇਣੀ, ਆ ਜਾਣੀ ਆਪਾਂ ਫਲਾਨਿਆਂ ਦੇ ਬੈਠੇ ਅੱਜ।
ਹਾਂ, ਜਾਂਦੀਆਂ ਇਕੱਠੀਆਂ।
ਹੂੰ।
ਤੇ ਹੁਣ ਕੋਈ ਦੱਸਦੀ ਨਹੀਂ।
ਹੁਣ ਨਾ ਮੋਹ ਪਿਆਰ ਹੈ ਹੀ ਨਹੀਂ ਬਾਈ।
ਸਹੀ ਗੱਲ ਹੈ।
ਤੇ ਅਸੀਂ ਸੱਤ ਭਰਾ ਸੀ, ਦੋ ਤਾਂ ਸੀਗੇ ਵੱਡੇ ਤੇ ਜੀ ਅਮੀਰ, ਪੰਜ ਅਸੀਂ ਸੀ।
ਹੂੰ। ਹੂੰ। ਹੂੰ।
ਅਸੀਂ ਆਏ ਨਹੀਂ ਆਖਿਆ ਸਾਲਾ ਮੇਰਾ ਨਾ ਹੋਵੇ ਤਾਂ ਕੀ ਕਰਿਆ ਤੂੰ।
ਹੂੰ।
ਅਸੀਂ ਗਾਲ ਨਹੀਂ ਕਿਸੇ ਨੂੰ ਦਿੱਤੀ।
ਹੂੰ।
ਜਦ ਜਦ ਆਹ ਪੁੱਛਦਾ ਬੈਠੀ ਹੈ ਜੀਤੋ, ਜਦ ਜਦ ਯਾਰ ਯਾਰਾ ਤੂੰ ਆਏਂ ਫਲਾਨਾ ਆਏਂ ਕਰ ਦਿੰਦੇ।
ਹੂੰ।
ਤੇ ਸਾਡੇ ਬਾਪੂ ਨੇ ਸਾਡੇ ਨੌਵਾਂ ਭੈਣ ਭਰਾਵਾਂ ਦੇ ਉਂਗਲ ਨਹੀਂ ਲਾਈ ਸੀ ਜਮਾਂ ਹੀ।
ਬਾਪੂ ਨੇ ਜਦੋਂ ਟਰੈਕਟਰ ਲਿਆਂਦਾ ਨਵਾਂ ਆਪਣੇ ਪੜਦਾਦੇ ਨੇ, ਤੇ ਕਹਿੰਦੇ ਆ ਕਿ ਜਿੰਨਾ ਚਿਰ ਆ ਕਿ ਸੰਦ ਨਹੀਂ ਬਣਾਏ ਓਨਾ ਚਿਰ ਆ ਕਿ ਟਰੈਕਟਰ ਚੋਂ ਤੋਰਨ ਨਹੀਂ ਦਿੱਤਾ ਸੀ।
ਹਾਂ, ਨਹੀਂ ਜੱਗਰ ਵਾਲਾ ਨਾ ਖੜਾ ਗਿਆ ਟਰੈਕਟਰ, ਉਦੋਂ ਲੋਕ ਸਾਰੇ ਹੀ ਆਉਂਦੇ ਸੀ।
ਕਿਵੇਂ ਕੀ ਗੱਲ ਬਣੀ ਸੀ? ਹੂੰ ਹੂੰ
ਆ ਕੇ ਆਦਾ ਬਾਈ ਟਰੈਕਟਰ ਤਾਂ ਅਗਲਾ ਲੈਂਦਾ ਲੈ, ਤੇ ਸੰਦ ਨਹੀਂ ਬਣਦੇ।
ਹੂੰ। ਅੱਛਾ।
ਉਦੋਂ ਬਾਈ ਆਦੇ ਸੀ, ਇੱਕ ਦੂਜੇ ਦਾ ਨਾਂ ਨਹੀਂ ਲੈਂਦੇ, ਉਹ ਤਾਂ ਬਾਹਲਾ ਜ਼ਮਾਨਾ ਵਿਗੜ ਗਿਆ।
ਹੂੰ। ਬਾਈ ਜਾਂਦੇ ਸੀ। ਹੂੰ
ਉਹ ਆਦਾ ਬਾਈ ਜਾਂ ਤਾਂ ਟਰੈਕਟਰ ਵੀ ਵਿਕਾ ਦੂੰ ਮੁੰਡਿਆਂ ਤੋਂ, ਤੇ ਨਹੀਂ ਸਾਰੇ ਸੰਦ ਬਣਾ ਕੇ ਘਲਿਆਰੂ, ਫਿਰ ਤੈਨੂੰ ਦੱਸੂਗਾ ਵੀ ਆ ਬਣਾਈ ਆ ਕਿ ਨਹੀਂ।
ਹੂੰ ਹੂੰ
ਤੇ ਮਹਾਰਾਜ ਇਹੋ ਜਿਹਾ ਵੋੜਿਆ, 11 ਹਲ, 11 ਹਲ ਸੀਗੇ ਤੇ 1100 ਦੇ ਬਣ ਗਏ ਨਵੇਂ।
ਹੂੰ ਹੂੰ। ਅੱਛਾ। ਹੂੰ।
ਟਰਾਲੀ 6000 ਦੀ ਲਿਆਈ ਰਾਮਪੁਰੇ ਤੋਂ, ਇਹਦੇ ਭਣੋਈਏ ਕੋਲੋਂ, ਕਨਕੋਰ ਦੇ ਕੋਲੋਂ।
ਅੱਛਾ, ਆਹ ਟਰਾਲੀ ਆਪਣੀ।
ਆਹਾਂ ਆਪਣੀ 6000 ਦੀ ਆਈ ਸੀ ਤੇ ਕਰਾਹਾ ਆਇਆ ਸੀਗਾ 800 ਦਾ।
ਹੂੰ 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 ਹੂੰ
ਹੈਂ, ਸਾਰੇ ਸੰਦ ਬਣਾ ਕੇ ਤੇ ਚਾਚਾ ਜੱਗਰ ਟੱਪਿਆ ਜਾਵੇ, ਉਹਦਾ ਜੱਗਰ ਸਿਆਂ ਆ ਤੈਨੂੰ ਸੰਦ ਵਿਖਾਵਾਂ।
ਹੂੰ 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 ਹੂੰ
ਕਹਿੰਦਾ ਬਾਈ ਤੂੰ ਗੁੱਸਾ ਕਰ ਗਿਆ। ਆਹਦਾ ਗੁੱਸਾ ਨਹੀਂ, ਆਹਦਾ ਅਸੀਂ ਕਿਰਾਏ ਵਾਸਤੇ ਟਰੈਕਟਰ ਲਿਆ ਸੀ ਤੇ ਤੈਨੂੰ ਆਖਣ ਦੀ ਲੋੜ ਹੀ ਨਹੀਂ ਸੀ, ਅਸੀਂ ਤਾਂ ਸੰਦ ਬਣਾਉਣੇ ਹੀ ਬਣਾਉਣੇ ਸੀ।
ਹੂੰ ਹੂੰ
ਤੇ ਤਵੀਆਂ ਖਾਨੀ ਪਤਾ ਨਹੀਂ ਕਿੰਨੇ ਦੀਆਂ ਦਈਆਂ, ਮੇਰੇ ਯਾਦ ਨਹੀਂ, ਖਾਨੀ 3500 ਦੀਆਂ ਦਈਆਂ ਸੀਗੇ, 8000 ਦੀਆਂ ਦਈਆਂ ਸੀਗੀਆਂ, 7 ਦੀਆਂ।
ਹੂੰ। ਤਵੀਆਂ ਜਿਹੜੀਆਂ ਤੁਸੀਂ ਵੇਚੀਆਂ ਸੀਗੀਆਂ, ਉਹ ਉਹਨਾਂ ਨੇ ਚਲਾ ਲਈਆਂ ਭਲਾ ਦੀ ਗੱਬੀ ਕਹਿਣਾ
ਉਹ ਬੂਟੇ ਨੇ ਲੈ ਲਈਆਂ ਸੀਗੀਆਂ 12,000 ਦੀਆਂ।
ਤਵੀਆਂ ਭਲਾ ਸ਼ੁੱਧ ਸੀ,
ਬਹੁਤ ਸ਼ੁੱਧ ਸੀ ਯਾਰ, ਐਵੇਂ ਵੇਚਤੀਆਂ ਬਸ।
ਊਂ ਹੀ ਵੇਚਤੀਆਂ। ਮੈਂ ਸੁਖਜਿੰਦਰ ਨੂੰ ਆਖਿਆ ਸੀਗਾ, ਮੈਂ ਨਾ ਵੇਚ ਦੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਹਿੱਸਾ ਮੈਂ ਕਿਹਾ ਮੈਂ ਲਵਾ ਦਿੰਦਾ ਤੇ ਆਪਾਂ ਮੈਂ ਕਿਹਾ ਵਾਹ ਲਿਆ ਕਰਾਂਗੇ। ਹਿੱਸਾ ਹੀ ਲੱਗਦਾ ਸੀ ਉਹਦੇ ਤੇ ਜਿਹੜਾ ਕੰਮ ਹੁੰਦਾ ਸੀ।
ਉਹ ਹਿੱਸਾ ਹੀ ਲੱਗਦਾ ਸੀ ਬਸ ਸਾਰਾ ਰੁਪਈਆ 2, 5, 7 ਹਜ਼ਾਰ ਰੁਪਈਆ ਲੱਗਦਾ ਸੀ, ਵਧੀਆ ਬਣ ਜਾਂਦੀਆਂ ਤਵੀਆਂ, ਇਹੋ ਜਿਹੀਆਂ ਹੈ ਨਹੀਂ।
ਹਾਂ, ਮੈਂ ਕਿਹਾ ਉਹ ਮੈਂ ਕਰ ਦਿੰਦਾ, ਕਰਾ ਦਿੰਦਾ ਕੰਮ, ਤੇ ਮੈਂ ਕਿਹਾ ਆਪਾਂ ਵਾਹ ਲਿਆ ਕਰਾਂਗੇ। ਹੂੰ ਹੂੰ।
ਚੰਗਾ ਜਾ ਭੱਜ ਜਾ ਫਿਰ ਅੰਦਰ। ਹੋਰ ਗੱਲ ਠੀਕ ਹੈ ਫਿਰ।
ਕਾ ਚਾਚਾ ਅੱਖ ਨਹੀਂ ਲੱਗਦੀ ਤੇਰੇ ਤਾਂ ਯਾਰ,
ਓਏ ਆਖੇ ਨਾ ਲੱਗੇ, ਨਹੀਂ ਲੱਗੀ।
ਵੇਖ ਲੈ ਲੈ, ਜਮਾ ਹੀ ਨਹੀਂ ਅੱਖ ਲੱਗਦੀ ਤੇਰੇ। ਆ ਅੱਖੀ ਇਹਨਾਂ ਵੀ ਸੇਕ ਲਾ, ਅੱਗ ਸੇਕ ਲਾ ਵੀ ਵਧੀਆ ਮੱਚੀ ਜਾਂਦੀ ਆ।
ਜਾ ਭੱਜ ਜਾ, ਭੱਜ ਜਾ ਫਿਰ।
ਜਾ ਜਾਵੜਾ ਅੰਦਰ ਜਾਵੜਾ ਤੂੰ।
ਨਹੀਂ ਬੋਲਦਾ ਨਹੀਂ, ਨਹੀਂ ਆਏ ਕਰ 2 11 ਰੱਖ ਲਾ ਵਿੱਚ, ਛੇਤੀ ਨਿੱਕੇ ਹੋ ਜਾਣਗੇ।
ਹੂੰ।
ਹੂੰ। ਅੱਜ ਆਉਂਦਾ ਫਿਰ ਰੌਣਕਾਂ ਲਾ ਜਾਂਦਾ,
ਰੌਣਕਾਂ ਲਾ ਜਾਂਦਾ ਬਈ।
ਹਾਸੀ ਮਜ਼ਾਕ ਕਰ ਜਾਂਦਾ ਬੀਬੀ ਨਾਲ। ਅੱਜ ਤੁਹਾਨੂੰ ਬਾਪੂ ਦੀਆਂ ਗੱਲਾਂ ਹੀ ਸੁਣਾਤੀਆਂ। ਮੈਂ ਕਿਹਾ ਲੈ ਬਾਪੂ ਵੀ ਤੈਨੂੰ ਬਹੁਤ ਜ਼ਿਆਦਾ ਮਿਸ ਕਰਦੇ ਬਲੌਗ ਦੇ ਵਿੱਚ, ਤੇ ਤੁਸੀਂ ਗੱਲਾਂ ਬਾਤਾਂ ਸੁਣਾਓ।
ਹਜੇ ਨਾ ਧਰਦਾ ਬਿੰਦ ਪਾਥੀਆਂ
ਉਹ ਅੱਗ ਰਹੂਗੀ
ਬਸ ਆਪਾਂ ਧਾਰਾਂ ਕੱਢ ਲਈਏ ਤੇ
ਧਾਰਾਂ ਕੱਢਦੇ ਕੱਢਦੇ ਅੱਗ ਨਿਕਲ ਜੂ।
ਬੀਬੀ ਫਿਰ ਸਾਡਾ, ਅਸੀਂ ਹੁਣ ਹੀ ਬੈਠੇ ਆ ਤੇ ਤੁਰੇ ਫਿਰਦੇ ਨੇ ਸਿੱਖਣਾ ਫੇਰ।
ਹਾਏ ਮੇਰੇ
ਹੁਣ ਜਦੋਂ ਮੈਂ ਧਾਰ ਕੱਢ ਲਈ
ਹੂੰ ਮੁੜ ਕੇ ਪਸ਼ੂ ਬੰਨਣ ਦੀ ਹੋ ਜੂਗੀ।
ਦੁੱਧ ਪਾ ਕੇ ਆਉਂਦੀ ਤੇ ਪਸ਼ੂ ਬੰਨਣ ਦੀ।
ਮੈਂ ਵੀ ਬਸ ਧਾਰ ਕੱਢ ਕੇ, ਮੈਂ ਧਾਰ ਲੇਟ ਹੀ ਕੱਢੂੰਗੀ, ਦਿੰਦੀ ਨਹੀਂ ਕਰਦੀ ਨੀ ਜ਼ਿਆਦਾ ਪੈਸੇ।
ਚਾਹ ਨਹੀਂ ਪਈ ਘੁੱਟ ਯਾਰ?
ਮੈਂ ਦਿੰਦੀ ਨਹੀਂ ਕਰਦੀ ਜ਼ਿਆਦਾ ਪੈਸੇ ਆਉਂਦੇ ਦੁੱਧ।
ਚਾਹ ਨਹੀਂ ਪਈ ਘੁੱਟ?
ਹਾਏ, 5 ਵੱਜ ਗਏ ਤੇ ਘੰਟੇ ਨੂੰ ਰੋਟੀ ਦਾ ਟਾਈਮ ਹੈ।
ਯਾਰ ਮੈਨੂੰ ਠੰਡ 'ਚ ਚਾਹ ਹੀ ਚੰਗੀ ਲੱਗਦੀ ਹੈ।
ਨਹੀਂ, ਚਾਹ ਨਹੀਂ ਪੀਣੀ ਹੁਣ।
ਤੇ ਪਈ ਆ ਘੁੱਟ ਉੱਥੇ।
ਹਾਏ, ਨਹੀਂ ਹੈਗੇ, ਕੀ ਆ, ਕਿਉਂ ਤੁਸੀਂ ਕਰੀ ਜਾਂਦੇ ਰਹਿੰਦੇ ਹੋਗੇ?
ਨਿੱਕੀ ਨੂੰ ਪਾ ਕੇ ਗਈ ਆ ਇਹ।
ਇਹਨਾਂ ਨੂੰ ਪਾਣੀ ਪਿਆਵਾਂ?
ਕੀ ਕਰਨਾ, ਠੰਡ ਹੈ।
ਪੀਣਾ ਚੋਲਾ।
ਚੱਲ ਨੀ ਭੈਣੇ, ਤੂੰ ਹੀ ਕੋਲੋਂ ਕਿਹੜਾ ਉੱਠਣ ਨੂੰ ਜੀ ਕਰਦਾ ਹੈ, ਰਮਨਦੀਪੇ।
ਅੰਦਰੋਂ
ਨੀ ਆਹ ਆਪਣਾ ਬੱਚਾ ਤਾਂ ਕਮਲਾ ਹੀ ਹੋ ਗਿਆ ਖਾ ਖਾ ਕੇ।
ਇਹ ਤਾਂ ਮਰ ਜੂਗਾ ਹੀ ਖਾ ਕੇ। ਇਹਨੂੰ ਅੰਦਰ ਅੰਦਰ ਬੰਦ ਪਰੇ।
ਇਹ ਇਹਨਾਂ ਵਰਗਾ ਹੈ, ਇਹ ਨਹੀਂ ਚਾਹ ਪੀਣੋਂ ਹਟਦੇ। ਉਹ ਕਹਿੰਦਾ ਮੈਂ ਪੱਠੇ ਖਾਣੋਂ ਨਹੀਂ ਹਟਦਾ ਹੈਗਾ। ਇੱਕ ਪਣ ਨਹੀਂ ਘੱਟ ਹੈਗਾ ਬੱਚਾ ਤੁਹਾਡੇ ਨਾਲ।
ਆ ਫੜੀ ਪਾ, ਫੜੀ ਪਾ, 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 ਨਿਕਲ ਗਿਆ ਪਾਣੀ।
ਓਫੋ। ਲਓ ਜੀ, ਬੱਚੇ ਵੀ ਆ ਗਏ ਸੇਕਣ।
ਹੈਲੋ ਚਾਚੀ।
ਹੈਲੋ ਗਾਇਸ, ਭੈਣੋ। ਬੀਬੀ ਪਹਿਲਾਂ ਤਾਂ ਆਉਂਦੀ ਨਹੀਂ ਸੀ, ਬੀਬੀ ਜਦੋਂ ਬੈਠ ਗਈ ਫਿਰ ਕਹਿੰਦੀ ਇੱਥੇ ਤਾਂ ਨਜ਼ਾਰਾ, ਕਹਿੰਦੀ ਨਜ਼ਾਰਾ ਇੱਥੇ ਤਾਂ।
ਹੁਣ ਬਹਿ ਗਈ, ਹੁਣ ਉੱਠਣ ਨੂੰ ਜੀ ਨਹੀਂ ਕਰਦਾਗਾ। ਹੋਰ।
ਲਓ ਜੀ, ਆਪਾਂ ਵੀ ਜਾਈਏ ਡਿਊਟੀ ਤੇ। ਧਾਰ ਕੱਢਣ ਲੱਗ ਗਏ, ਲੰਡੀ ਚ ਵੀ ਮਿਲ ਗਈ।
ਦੇਖੀ ਵੀ ਉਹ ਲਾ ਦੇ, ਉਹ ਲਾ ਦੇ।
ਹੁਣ ਆਹ ਸਾਰੇ ਚੱਕ ਚੱਕ ਅੰਦਰ ਸਿੱਟਣੇ ਪੈਣਗੇ ਵੀ ਬੜਾ ਲਹੂ ਪੀਤਾ ਇਹਨਾਂ ਨੇ। ਟਾਈਮ ਹੋ ਗਿਆ ਰਾਤ ਦੇ, ਰਾਤ ਰਾਤ ਹੀ 8 ਵੱਜ ਗਏ।
ਕਿੰਨੇ ਵਜੇ?
ਕੰਮ ਕਾਰ ਮੈਂ ਨਿਬੇੜ ਲਏ ਤੇ ਦੁੱਧ ਵਗੈਰਾ ਰਹਿੰਦਾ ਸੀਗਾ ਗਰਮ ਕਰਨ ਵਾਲਾ, ਤੇ ਇਹ ਇੱਥੇ ਬੈਠੇ ਫੋਨ ਦੇਖੀ ਜਾਂਦੇ ਸੀ। ਮੈਂ ਹੋਰ ਲੈ ਕੇ ਛਟੀਆਂ ਧਰਤੀਆਂ, ਮੈਂ ਕਿਹਾ ਚੱਲ ਹੋਰ 10 ਮਿੰਟ ਸੇਕ ਲੈਂਦੇ ਆ। ਸਾਰੇ ਅੰਦਰ ਬੈਠੇ ਆ, ਪਰ ਮੰਮੀ ਨਹੀਂ ਬੈਠੀ। ਮੰਮੀ ਮੂਲੀਆਂ ਕੱਦੂਕਸ਼, ਕੋਈ ਕਹਿ ਦਿੰਦੇ ਬਿੱਲੀ ਕਸ਼ ਹਨਾ।
ਬਿੱਲੀ ਕਸ਼?
ਹਾਂ, ਬਿੱਲੀ ਕਸ਼।
ਮੈਂ ਤਾਂ ਨਾ ਹੀ ਪਹਿਲੀ ਵਾਰੀ ਸੁਣਿਆ।
ਮੈਂ ਸੁਣਿਆ, ਮੈਂ ਉਹ ਜਿਹੜੇ ਹਾਸੀ ਜੀ ਵਾਲੇ ਕਢਾਉਂਦੀ ਹੁੰਦੀ ਇੰਸਟਾ ਤੇ ਰੀਲਾਂ ਆਉਂਦੀਆਂ ਹੁੰਦੀਆਂ ਉਹਨਾਂ ਦੀਆਂ, ਜਿਹੜੀ ਆ ਉਹ
ਕਿਹੜੇ? ਢਿੱਲੋਂ ਹੋਣੀ?
ਹੂੰ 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 ਪਤਾ ਨਹੀਂ ਮੈਂ ਨਾਮ ਨਹੀਂ ਯਾਦ।
ਪੱਗ ਜੀ ਵਾਲੇ?
ਨਹੀਂ ਯਾਰ, ਉਹ ਹੈਗੀ ਬਾਬਾ ਫੇਮਸ ਜੀ ਹੈ।
ਮਾਨ ਸਰਜੀਤ ਕੌਰ।
ਮੈਨੂੰ ਖੁਦ ਨੂੰ ਨਹੀਂ ਨਾਮ ਪਤਾ, ਭੁੱਲ ਗਈ ਮੈਂ, ਫੇਰ ਹੀ ਕਹੂੰਗੀ ਵੀ ਉਹ ਚੀਜ਼ ਆ। ਸਿੰਮੂ ਵਰਗਿਆਂ ਨੂੰ ਹਜੇ ਪਤਾ ਨਹੀਂ ਲੱਗਿਆ ਹੈਗਾ ਗਾ ਵੀ ਮੰਮੀ ਹੋਰੇ ਇੱਥੇ ਬੈਠੇ ਬਾਹਰ, ਤੂੰ ਹੀ ਤੇ ਨਹੀਂ ਭੱਜ ਲੈਂਦੇ।
ਹੂੰ
ਆਏ ਤਾਂ ਬੀਬੀ ਕਹਿੰਦੀ ਮੇਰਾ ਨੀ ਜੀ ਕਰਦਾ ਹਿੱਲਣ ਨੂੰ ਇੱਥੇ। ਅੱਜ ਠੰਡ ਜ਼ਿਆਦੇ ਹੋ ਗਈ ਹਨਾ, ਬੱਦਲਵਾਈ ਦਾ ਕਰਕੇ ਠੰਡ ਜ਼ਿਆਦੇ ਨਹੀਂ?
ਹੂੰ ਨਹੀਂ ਠੰਡ ਨਹੀਂ, ਨਹੀਂ ਠੰਡ ਤਾਂ ਹੈ ਨਹੀਂ ਅੱਜ ਨਹੀਂ।
ਹੋਰ ਕਹਣੀ ਹੈਗੀ ਠੰਡ। ਪਤਾ ਨਹੀਂ ਮੈਂ ਕੱਪੜਿਆਂ ਚ ਮੈਨੂੰ ਬਾਹਲਾ ਟਾਈਮ ਲੱਗ ਗਿਆ ਧੋਂਦੀ ਜੀ ਨੂੰ ਤੇ ਇੰਨੀ ਠੰਡ ਚੜੀ।
ਤੇਰੇ ਠੰਡ ਵੜ ਗਈ ਅੰਦਰ।
ਲੱਤਾਂ ਲੁੱਤਾਂ ਜਿਹੀਆਂ ਹੀ ਠਰੀ ਜਾਂਦੀਆਂ। ਭੁੱਖਾਂ ਵਾਲੀਆਂ ਮੈਂ ਧੂਈ ਪਾਉਣ ਨੂੰ ਤਰਸਦੀ ਹੁੰਦੀ ਸੀ।
ਉਹ ਪਰ ਨਾਲੇ ਉਹਨਾਂ ਦੇ ਵੇਖ ਲਾ ਵੀ ਨਰਮਾ ਵੀ ਹੁੰਦਾ, ਛਟੀਆਂ ਵੀ ਹੁੰਦੀਆਂ, ਲਿਆਉਂਦੇ ਨਹੀਂ ਪਰ ਹਨਾ।
ਛੋਟੀਆਂ ਛੋਟੀਆਂ ਇੰਨੀਆਂ ਆਣਮ ਦਾ ਕਰਕੇ ਉਹਦਾ ਐ ਨਹੀਂ ਪਤਾ ਵੀ ਕਿਹੜੇ ਵੇਲੇ ਕਿੱਧਰ ਨੂੰ ਵੜ ਜੇ ਉਹ।
ਹੂੰ
ਤੇ ਕੁਛ ਐ 2-3 ਦਿਨ ਜਿਹੜੇ ਲਾ ਕੇ ਆਏ ਆ, ਮੀਂਹ ਤਾਂ ਪੈਂਦਾ ਰਿਹਾ ਤੇ ਬਾਲਣ ਵੀ ਗਿੱਲਾ ਹੋ ਗਿਆ ਸੀਗਾ, ਤੇ ਨਾ ਹੀ ਫਿਰ ਉਹ ਪਾਉਣ ਤੋਂ ਹੀ ਉਹ ਚੜੀਤਾ ਵਾਲਾ ਗਾ।
ਹੂੰ ਹਾਂ। ਹੂੰ
ਜਿੰਨਾ ਸ਼ਰੀਫ ਸੀ ਓਨਾ ਹੀ ਭੈੜਾ ਬਣ ਗਿਆ ਉਹ। ਕਰਦੀ ਵਲੌਗ the and ਫਿਰ।
ਕਰੋ ਜੀ ਕਰੋ।
ਆਪਾਂ ਵੀ ਅੱਜ ਜਦੋਂ ਅੱਗ ਬੁਝ ਗਈ ਫਿਰ ਅੰਦਰ ਜਾਵਾਂਗੇ।
ਸਹੀ ਗੱਲ ਹੈ, ਫੇਰ ਹੀ ਮਾਮਾ ਕਹਿੰਦੇ ਹੁੰਦੇ ਨਾ ਵੀ ਕੀ ਮੰਮੀ ਮੂਲੀਆਂ ਤੇ ਆ ਕਹਿ ਦਿੰਦੇ ਆਪਾਂ ਵੀ ਚੀਚੀ ਆ ਹਨਾ, ਕਿੱਦਾਂ ਦੀ ਜਿੱਦਾਂ ਦੀ ਦਵਾਈ ਬਣਾਈ ਹੈ ਨਾ ਉਦੋਂ ਦੀ ਚੀਚੀ ਮੱਚੀ ਹੋਈ ਹੈ, ਉਹਦੇ ਤਾਂ ਛਾਲਾ ਜਿਹਾ ਬਣ ਗਿਆ ਤੇ ਅੱਜ ਇਹ ਫੁੱਟ ਗਿਆ ਛਾਲਾ ਜਿਹਾ।
ਹੂੰ।
ਤੇ ਹੁਣ ਮੈਨੂੰ ਪਤਾ ਮੈਂ ਭਾਂਡੇ ਕਿਵੇਂ ਮਾਂਜ ਕੇ ਆਈ ਆ। ਚੱਲ ਬਈ ਮੰਮੀ ਕਹਿੰਦੀ ਵੀ ਭਾਈ ਮੇਰੀਆਂ ਮੂਲੀਆਂ ਵੀ ਕੱਦੂਕਸ਼ ਕਰਦੀ ਦੀਆਂ ਦਿਖਾ, ਤੇ ਮੈਂ ਦਿਖਾ ਕੇ ਤੇ ਆ ਗਈ ਤੇ ਅੱਗ ਨਾ ਬੁਝਣ ਦਿਓ।
ਅੱਗ ਤਾਂ ਹੁਣ ਜਿਹੜੀ ਇਹ ਮੱਚ ਕੇ
ਸੁਬਾਹ ਬਣਾਉਣੇ ਨੇ ਮੂਲੀਆਂ ਵਾਲੇ ਪਰਾਠੇ। ਹਮੇਂ ਜਾਣਾ ਹੈ ਸਕੂਲ ਤੋਂ ਹਮੇਂ ਨਹੀਂ ਮਿਲੇਗੇ ਪਰਾਠੇ। ਜਵਾਕ ਦੇ ਲੱਤਾਂ ਜਿੱਡੀਆਂ ਜਿੱਡੀਆਂ ਤਾਂ ਮੂਲੀਆਂ, ਪਰ ਕੱਦੂਕਸ਼ ਕਰਨੀਆਂ ਸੌਖੀਆਂ ਹੈ ਤਾਂ ਕੱਚੀਆਂ।
ਕੱਚੀਆਂ ਵਧੀਆ।
ਮੈਂ ਤਾਂ ਤੁਹਾਨੂੰ ਕਿਹਾ ਸੀਗਾ ਵੀ ਇਹ ਮੂਲੀਆਂ ਕੱਚੀਆਂ ਆ, ਹੈ ਦੇਖੋ ਏਡੀਆਂ ਏਡੀਆਂ।
ਹਾਂ।
ਚਲੋ ਜੀ, ਮਾਤਾ ਨੇ ਸਾਂਭੀ ਆਪਦੀ ਡਿਊਟੀ। ਤੇ ਵੈਸੇ ਤਾਂ ਦੁੱਧ ਨੂੰ ਉਬਾਲਾ ਆਇਆ ਪਿਆ ਸੀ, ਫੜਾਉਣਾ ਸੀ ਸਾਰਿਆਂ ਨੂੰ, ਬਸ ਜਵਾਕਾਂ ਵਾਂਗੂ ਅੱਗ ਦਾ ਲਾਲਚ ਸੇਕ ਲਗੇ। ਮੈਨੂੰ ਬਾਹਲਾ ਜ਼ਿਆਦਾ ਰਹਿੰਦਾ ਵੀ ਮੈਂ ਧੂਈ ਪਾ ਕੇ ਸੇਕੀ ਜਾਵਾਂ, ਸੇਕੀ ਜਾਵਾਂ, ਬੇਸ਼ੱਕ ਦੀ ਮੈਂ ਨੇੜੇ ਹੋਵਾਂ ਨਾ ਹੋਵਾਂ ਧੂਈ ਦੇ, ਪਰ ਮੈਨੂੰ ਐਂ ਜਿਹਾ ਹੁੰਦਾ ਵੀ ਵਿਹੜੇ ਦੇ ਵਿੱਚ ਜਿਹੜੀ ਧੂਈ ਹੈ ਨਾ ਉਹ ਚੱਲਦੀ ਰਹੇ। ਖੜੇ ਕਾਹਤੋਂ ਹੋ ਗਏ ਕਿ ਲੱਤਾਂ ਵਾਲ ਮੱਚਣ ਸੇਕ।
ਸੇਕ ਬੜਾ ਆਉਣ ਲੱਗ ਪਿਆ।
ਤੇ ਚਲੋ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਹੁਣ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਕ ਮੈਂ ਪਲੀਜ਼ ਉਹ ਭੈਣ ਦਾ ਨਾਮ ਲੈਣਾ ਚਾਹੁੰਦੀ, ਪਤਾ ਨਹੀਂ ਮੇਰੀ ਜਠਾਣੀ, ਦਰਾਣੀ ਕਿ ਚਾਚੀ ਤਾਈ, ਮੈਨੂੰ ਨਹੀਂ ਪਤਾ ਉਹ ਕੀ ਲੱਗਦੇ, ਮੈਂ ਪੁੱਛਣਾ ਭੁੱਲ ਗਈ। ਜਿਹੜੇ ਗੁਰਦੁਆਰਾ ਸਾਹਿਬ ਮਿਲੇ ਸੀ, ਮੰਮੀ ਕਿਹਦੇ ਕਹਿੰਦੀ ਸੀ?
ਆਪਣੇ ਭੁੱਲ ਗਿਆ ਮੈਂ ਵੀ।
ਮੰਮੀ ਨੂੰ ਪੁੱਛ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਬਲੌਗ ਸ਼ੇਅਰ ਕੀਤਾ ਤੁਹਾਡਾ।
ਓਕੇ, ਆਪਣੇ ਉਹ ਬਾਈ ਸੱਤ ਦੇ ਘਰੋਂ।
ਹਾਂ, ਕੀ ਲੱਗਦੇ ਆਪਣੇ ਉਹ?
ਕੀਰਤ ਦੀ ਮੰਮੀ ਤੇਰੀ ਜਠਾਣੀ ਲੱਗੀ।
ਜਠਾਣੀ ਲੱਗੀ, ਹਾਂ। ਤੇ ਉਹ ਭੈਣ ਕਹਿੰਦੀ ਸੀ ਉਹ ਜਦੋਂ ਵੀ ਮਿਲੇ ਹਨਾ ਉਹਨਾਂ ਨੂੰ ਬੜੇ ਹੀ ਉਹ ਖੁਸ਼ ਹੁੰਦੇ ਹੈਗੇ ਦੇਖ ਕੇ, ਤੇ ਕਿਉਂਕਿ ਵਲੌਗ ਵਗੈਰਾ ਵੀ ਆਪਣੇ ਉਹ ਜਮਾਂ ਵੀ ਮਿਸ ਨਹੀਂ ਕਰਦੇ ਹੈਗੇ ਕਿ ਹਾਂ ਸਾਰੇ ਦੇਖਦੇ ਆ।
ਉਹ ਸਾਰੇ ਦੇਖਦੇ ਆ, ਸਾਰਾ ਪਰਿਵਾਰ ਦੇਖਦੇ ਆ।
ਵੈਸੇ ਤਾਂ ਆਪਣੇ ਟੋਟਲੀ ਮੈਨੂੰ ਲੱਗਦਾ ਸਾਰਾ ਪਿੰਡ ਹੀ ਦੇਖਦਾ ਹੋਊਗਾ ਕੁਛ ਕੁ ਨੂੰ ਛੱਡ ਕੇ।
ਹੂੰ।
ਤੇ ਉਹ ਭੈਣ ਨੂੰ ਬੜੀ ਖੁਸ਼ੀ ਹੁੰਦੀ ਹੈ, ਉਹਨੂੰ ਐਵੇਂ ਹੁੰਦਾ ਕਿ ਹਾਂ, ਜਦੋਂ ਵੀ ਮੇਰੇ ਵੀ ਵਲੌਗ ਬਣੇ। ਤੇ ਉਹ ਕਹਿੰਦੀ ਵੀ ਮੈਂ ਆਪਦੀ ਭੈਣ ਬੇਟੀ ਨੂੰ, ਪਤਾ ਨਹੀਂ ਬਾਹਰ ਹੈ, ਪਤਾ ਨਹੀਂ ਮੈਨੂੰ ਪਤਾ ਕਿੱਥੇ ਆ, ਤੇ ਬਾਹਰ ਹੈ, ਹਾਂ, ਉਹਨੂੰ ਵੀ ਕਹਿੰਦੀ ਮੈਂ ਤੁਹਾਡਾ ਲਿੰਕ ਸ਼ੇਅਰ ਕੀਤਾ।
ਉਹ ਬਾਹਰ ਹੈ।
ਤੇ ਭੂਆ ਜੀ ਆਈ ਹੋਈ ਸੀ, ਯਾਨੀ ਕਿ ਉਹਨਾਂ ਦੀ ਨਣਦ ਆਈ ਹੋਈ ਸੀ, ਤੇ ਉਹਨਾਂ ਨੂੰ ਵੀ ਸ਼ੇਅਰ ਕੀਤਾ। Thank you so much. ਬੰਦੇ ਦੀ ਫੇਸ ਤੋਂ ਹੀ ਪਤਾ ਲੱਗ ਜਾਂਦਾ ਹਨਾ ਵੀ ਉਹਨਾਂ ਨੂੰ ਕਿੰਨੇ ਕੁ ਜ਼ਿਆਦਾ ਜਿਹੜੇ ਬਲੌਗ ਹੈ ਪਸੰਦ ਆਉਂਦੇ ਆ ਤੇ ਉਹ ਦੇਖਦੇ ਆ। Thank you so much ਇੱਕ ਵਾਰ ਫਿਰ। ਇੱਦਾਂ ਹੀ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਚਲੋ ਜੀ, ਮਿਲਾਂਗੇ ਹੁਣ ਆਪਾਂ ਨੈਕਸਟ ਬਲੌਗ ਦੇ ਨਾਲ।